ਸੂਚਨਾ ਮਿਲੀ ਸੀ ਕਿ ਪਿੰਡ ਮਾਛੀਕੇ ਕੋਈ ਝਗੜਾ ਹੋਇਆ ਤੇ ਉੱਥੇ ਫਾਇਰਿੰਗ ਹੋਈ ਤੇ ਫਾਇਰ ਵੱਜ ਕੇ ਕਿਸੇ ਦੀ ਮੌਤ ਹੋ ਗਈ। ਸੋ ਮੈਂ ਔਰ ਮੇਰੇ ਨਾਲ ਚੌਂਕੀ ਇੰਚਾਰਜ ਬਿਲਾਸਪੁਰ ਜਸਵੰਤ ਸਿੰਘ ਸਰਾਂ ਔਰ ਡੀਐਸਪੀ ਨਿਹਾਲ ਸਿੰਘ ਵਾਲਾ ਸ਼੍ਰੀ ਅਨਵਰ ਅਲੀ ਜੀ, ਅਸੀਂ ਮੌਕੇ ਤੇ ਪੁੱਜੇ। ਮੌਕੇ ਤੇ ਪੁੱਜ ਕੇ ਜੋ ਹਾਲਾਤ ਸਾਹਮਣੇ ਆਏ ਆ ਵੀ ਇੱਕ ਨਵਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਅਤੇ ਇਹਦਾ ਤਾਇਆ ਬਹਾਦਰ ਸਿੰਘ ਪੁੱਤਰ ਪਾਲਾ ਸਿੰਘ, ਇਹਨਾਂ ਦਾ ਪਿਛਲੇ ਕੁਝ ਸਮੇਂ ਤੋਂ ਮੁਸ਼ਤਰਕੇ ਖਾਤੇ ਦਾ ਅਹ, ਜਗ੍ਹਾ ਦਾ ਰੌਲਾ ਹੈ ਤੇ ਇਹਨਾਂ ਨੇ ਅੱਜ ਪੰਚਾਇਤੀ ਤੌਰ ਤੇ, ਪਰਿਵਾਰਕ ਤੌਰ ਤੇ ਉਹਦਾ ਕੋਈ ਫੈਸਲਾ ਕਰਨਾ ਸੀ। ਤੇ ਸਵੇਰ ਦੇ ਟਾਈਮ ਬਹਾਦਰ ਸਿੰਘ ਖੇਤ ਦੇ ਵਿੱਚ ਜਾ ਕੇ ਕੋਈ ਖਾਲ ਜਿਹੜਾ ਉਹ ਢਾਉਣ ਲੱਗ ਪਿਆ ਤੇ ਉਸੇ ਦੌਰਾਨ ਹੀ ਅਹ, ਨਵਦੀਪ ਸਿੰਘ ਤੇ ਉਹਦੀ ਪਤਨੀ ਜਿਹੜੇ ਖੇਤ ਚਲੇ ਗਏ। ਬਹਾਦਰ ਸਿੰਘ ਤੇ ਬਹਾਦਰ ਦੀ ਸਿੰਘ ਦੀ ਘਰਵਾਲੀ ਜੋਗਿੰਦਰ ਕੌਰ, ਉਹ ਵੀ ਖੇਤ ਦੇ ਵਿੱਚ ਮੌਜੂਦ ਸਨ। ਉੱਥੇ ਇਹਨਾਂ ਨੇ, ਨਵਦੀਪ ਸਿੰਘ ਨੇ ਉਹਨੂੰ ਪੁੱਛਿਆ ਕਿ ਤਾਇਆ, ਤੂੰ ਇਹ ਕਿਉਂ ਖਾਲ ਢਾਹ ਲਿਆ? ਤੇ ਉਹਨਾਂ ਦਾ ਉੱਥੋਂ ਆਪਸੀ ਤਕਰਾਰਬਾਜ਼ੀ ਹੋ ਗਈ। ਇਸ ਤਕਰਾਰਬਾਜ਼ੀ ਦੇ ਚੱਲਦਿਆਂ ਗਰਮਾ ਗਰਮੀ ਦੇ ਵਿੱਚ ਉਹਨੇ ਬਹਾਦਰ ਸਿੰਘ ਦੇ ਕੋਲ ਕੋਈ ਵੈਪਨ ਸੀਗਾ, ਰਿਵਾਲਵਰ, ਉਹਨੇ ਰਿਵਾਲਵਰ ਕੱਢ ਕੇ ਤੇ ਫਾਇਰ ਜਿਹੜਾ ਹੈਗਾ ਉਹ ਨਵਦੀਪ ਸਿੰਘ ਦੇ ਮਾਰਿਆ, ਜੋ ਉਹਦੇ ਸਿਰ ਵਿੱਚ ਵੱਜਾ, ਜੋ ਕਿ ਜਾਨਲੇਵਾ ਸਾਬਤ ਹੋਇਆ। ਹੁਣ ਅਸੀਂ ਅਹ, ਗੁਰਪ੍ਰੀਤ ਕੌਰ ਪਤਨੀ ਨਵਦੀਪ ਸਿੰਘ ਹੈ ਜਿਹੜਾ, ਉਹਦੇ ਬਿਆਨ ਤੇ ਜਿਹੜਾ ਬਹਾਦਰ ਸਿੰਘ ਪੁੱਤਰ ਪਾਲਾ ਸਿੰਘ ਤੇ ਜੋਗਿੰਦਰ ਕੌਰ ਪਤਨੀ ਬਹਾਦਰ ਸਿੰਘ ਹੈ, ਇਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਰਜਿਸਟਰ ਕਰ ਦਿੱਤਾ। ਤਫਤੀਸ਼ ਅਮਲ ਵਿੱਚ ਲਿਆਵਾਂਗੇ। ਦੌਰਾਨੇ ਤਫਤੀਸ਼ ਜਿਹੜੇ ਹੈਗੇ ਨੇ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਊਗਾ ਔਰ ਠੋਸ ਸ਼ਹਾਦਤ ਜਿਹੜੀ ਸਫਾ ਮਿਸਲ ਤੇ ਲਿਆ ਕੇ ਅ, ਆਇੰਦਾ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।